ਅੱਛਾ ਜੀ ਇਹ ਟਰੈਕਟਰ ਨੂੰ ਸਟਾਰਟ ਕਰਨ ਵਾਸਤੇ ਵੀ ਘੱਟੋ-ਘੱਟ ਘੰਟਾ ਡੇਢ ਘੰਟਾ ਲੱਗ ਜਾਂਦਾ ਸੀ ਕਿਉਂਕਿ ਇਹਨੂੰ ਪਹਿਲਾਂ ਬੱਤੀ ਬਣਾਉਣੀ ਪੈਂਦੀ ਹੈ ਅੱਗ ਲਾਉਣੀ ਪੈਂਦੀ ਹੈ ਇਸ ਤਰ੍ਹਾਂ ਦੇ ਮਾਡਲ ਤੁਹਾਨੂੰ YouTube ਤੋਂ ਮਿਲ ਜਾਣਗੇ ਇਹ ਟਰੈਕਟਰ ਦਾ ਬਹੁਤ ਘੱਟ ਮਿਲੂ ਨਾ ਮਾਤਰ ਐਮਟੀ ਫੀਲਡ ਟਰੈਕਟਰ ਹੈ ਇਹ ਜੀ ਬਹੁਤ ਹੀ ਪੁਰਾਣਾ ਟਰੈਕਟਰ ਉਸ ਤੋਂ ਬਾਅਦ ਉਸ ਤੋਂ ਬਾਅਦ ਮੈਛੇ ਦਰਿਆਵਾਂ 'ਤੇ ਚੱਲਣ ਵਾਲਾ ਸੜਕਾਂ 'ਤੇ ਚੱਲਣ ਵਾਲੇ ਤਾਂ ਸਾਰੇ ਹੀ ਹੈਗੇ ਨੇ ਉਸ ਤੋਂ ਦੇ ਮਗਰ ਪੱਖਾ ਲੱਗੇ ਹੋਏ 4x4 ਟਰੈਕਟਰ ਵੱਡੇ ਟਾਇਰਾਂ ਦੇ ਵਿੱਚ ਇਹ ਬਾਹਰਲੇ ਕੰਟਰੀ ਦੇ ਦਰਿਆਵਾਂ ਦੇ ਉੱਪਰ ਚੱਲਦਾ ਹੈ ਟਰੈਕਟਰ ਬਿਲਕੁਲ ਜੀ ਆ ਸਾਰੇ ਦਰਸ਼ਕਾਂ ਨੂੰ ਦਿਖਾ ਦਈਏ ਇਹ ਉਹ ਕਰਦਾਨੇ ਜਿਨ੍ਹਾਂ ਨੂੰ ਤੁਸੀਂ ਸਵੇਰੇ ਸਾਮ ਸਬਜੀ ਚੀਰਦੇ ਹੋ ਤੁਸੀਂ ਵੀ ਇਹ ਟਰੈਕਟਰ ਨੂੰ ਆਪਣੇ ਘਰ ਚ ਬਣਾ ਸਕਦੇ ਹੋ ਵੀਰੋ ਇਹ ਚਪਲਾ ਪੈਰਾ ਜੀ ਸਾਰੀ ਦੁਨੀਆ ਨੇ ਪਾਈਆਂ ਪਰ ਪੀਤੀਆਂ ਇਕੱਲੇ ਰਾਠੀ ਨੇ ਇਹ ਤੁਸੀਂ ਪੀਸੀਆਂ ਹੋਈਆਂ ਚਪਲਾ ਵੇਖ ਰਹੇ ਹੋ ਇਸ ਕਲਾ ਦੇ ਲਈ ਲਾਇ ਲਿਖੇ ਤੁਸੀਂ ਵੇਖ ਸਕਦੇ ਹੋ 13 ਸਾਲਾਂ ਦੀ ਸੱਚੀ ਕਲਾ ਦਾ ਇਹ ਸਭੂਤ ਹੈ ਮੇਰੀ ਕਲਾ ਦੀ ਸਚਾਈ ਹੈ ਜਿਹੜੀ ਸਵੇਰੋਂ ਇਸ ਕਲਾ ਤੋਂ ਤੁਸੀਂ ਅੱਕੇ ਨਹੀਂ ਥੱਕੇ ਨਹੀਂ ਟੁੱਟੇ ਨਹੀਂ ਅੱਜ ਮੈਨੂੰ ਦਰਸ਼ਕਾਂ ਦਾ ਪਿਆਰ ਇੰਨਾ ਮਿਲਦਾ ਕਿ ਮੇਰੇ ਬਾਰਗੇ ਗੱਡੀਆਂ ਖੜਾਉਣ ਨੂੰ ਥਾਂ ਥੋੜਾ ਪੈ ਜਾਂਦਾ ਅੰਦਰ ਕਲਾ ਕੇਂਦਰ ਥੋੜਾ ਪੈ ਜਾਂਦਾ ਤੁਸੀਂ ਜਦੋਂ ਵੀ ਬਠਿੰਡਾ ਮਾਨਸਾ ਰੋਡ ਲੰਘੋ ਤਾਂ ਰਾਠੀ ਕਲਾ ਕੇਂਦਰ ਪੰਜਾਬ ਦਾ ਅਜੂਬਾ ਆਪਣੇ ਬੱਚਿਆਂ ਨੂੰ ਜਰੂਰ ਦਿਖਾਓ ਸასი ਗਾਲ ਜੀ ਸასი ਗਾਲ ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ ਖੜੇ ਆ ਮਾਨਸਾ ਬਠਿੰਡਾ ਰੋਡ ਦੇ ਉੱਪਰ ਜਿੱਥੇ ਰਾਠੀ ਕਲਾ ਕੇਂਦਰ ਮਿਊਜ਼ੀਅਮ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਮਾਏ ਨਹੀਂ ਮੈਂ ਚੱਪਲ ਕੱਟੀ ਬੇਕ ਟਰੈਕਟਰ ਬਣਾਇਆ ਮਾ ਜੋ ਲੋਕਾਂ ਦੇ ਪੈਰਾਂ ਵਿੱਚ ਪੈਂਦੀ ਮੈਂ ਉਹਨੂੰ ਹੈ ਚਮਕਾਇਆ ਮਾ ਵੇਖੋ ਇਹ ਗੁਰਮੀਤ ਸਿੰਘ ਰਾਠੀ ਜਿਨ੍ਹਾਂ ਨੇ ਕੱਪੜਿਆਂ ਦੀ ਥਾਂ ਤੇ ਇਹ ਕੱਟੀਆਂ ਹੋਈਆਂ ਚੱਪਲਾਂ ਕੱਟੀਆਂ ਹੋਈਆਂ ਚੱਪਲਾਂ ਤੋਂ ਇੱਕ ਦੁਨੀਆ ਦੇ ਵਿੱਚ ਇੱਕ ਮਿਸਾਲ ਪੈਦਾ ਕਰਤੀ ਜਿਨ੍ਹਾਂ ਨੇ ਟਰੈਕਟਰ ਬਣਾ ਕੇ ਵੱਖ-ਵੱਖ ਤਰ੍ਹਾਂ ਦੇ ਟਰੈਕਟਰ ਬਣਾ ਕੇ ਪੂਰੀ ਦੁਨੀਆ ਵਿੱਚ ਭੇਜ ਦਿੱਤੇ ਔਰ ਗੁਰਮੀਤ ਸਿੰਘ ਰਾਠੀ ਆਪਣੀ ਇਸ ਕਲਾ ਨਾਲ ਪੂਰੀ ਦੁਨੀਆ ਵਿੱਚ ਚਮਕ ਰਿਹਾ ਹੈ ਆਓ ਕਰਦੇ ਹਾਂ ਗੱਲਬਾਤ ਗੁਰਮੀਤ ਰਾਠੀ ਨਾਲ ਇਸ ਮਿਊਜ਼ੀਅਮ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ ਦੋਸਤੋ ਇੱਕ ਪਾਸੇ ਆਪਾਂ ਦੇਖੀਏ ਅਖਬਾਰਾਂ ਦੀਆਂ ਜਿਹੜੀਆਂ ਵੱਡੀਆਂ-ਵੱਡੀਆਂ ਸੁਰਖੀਆਂ ਦੇ ਵਿੱਚ ਗੁਰਮੀਤ ਸਿੰਘ ਰਾਠੀ ਜਿਨ੍ਹਾਂ ਨੇ ਆਪਣੀ ਕਲਾ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਇੱਕ ਮਿਸਾਲ ਪੈਦਾ ਕਰ ਦਿੱਤੀ ਔਰ ਆਪਣੀ ਕਲਾ ਨਾਲ ਇੰਨਾ ਪਿਆਰ ਹੈ ਇੰਨਾ ਪਿਆਰ ਹੈ ਇੱਕ ਚੱਪਲ ਨੂੰ ਕੱਟ-ਕੱਟ ਕੇ ਉਹਨਾਂ ਨੇ ਕਿਸ ਤਰ੍ਹਾਂ ਇੱਕ ਇਹੋ ਜਿਹੀ ਬਲਖਣ ਚੀਜ਼ ਬਣਾਈ ਐ ਬਾਈ ਗੁਰਮੀਤ ਜੀ ਬਹੁਤ-ਬਹੁਤ ਮੁबारकਾ ਤੁਹਾਨੂੰ ਧੰਨ ਪਾਗ ਅੱਜ ਦਰਸ਼ਨ ਹੋਏ ਨੇ ਤੁਹਾਡੇ ਵਾਜਿਬ ਵਾਜਿਬ ਸੋ ਮੇਰਾ ਵੀਰ ਹਾਂਜੀ ਗੁਰਮੀਤ ਰਾਠੀ ਹਾਂਜੀ ਮੇਰੇ ਪਿਆਰੇ ਵੀਰੋ ਤੁਹਾਡਾ ਆਪਣਾ ਰਾਠੀ ਵੀਰ ਜੋ ਕਿ ਸਾਡੇ ਪਰਮ ਮਿੱਤਰ ਸਾਡੇ ਸਤਿਕਾਰਯੋਗ ਮੇਰੇ ਵੀਰ ਰੰਗੀਲਾ ਸਾਹਿਬ ਸਾਡੇ ਕੋਲ ਪਹੁੰਚੇ ਜਿਨ੍ਹਾਂ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੋ ਕਿ ਪੁਰਾਣੇ ਸਮੇਂ ਤੋਂ ਮੈਨੂੰ ਕਾਫੀ ਸਾਵਾਂ ਤੋਂ ਮੇਰੇ ਇਸ ਕਲਾ ਕੇਂਦਰ ਦੇ ਵਿੱਚ ਆਉਂਦੇ ਨੇ ਸਾਡੀ ਕਲਾ ਨੂੰ ਬੜਾ ਪਿਆਰ ਕਰਦੇ ਨੇ ਇਹਨਾਂ ਦੇ ਮਾਤਾ-ਪਿਤਾ ਵੀ ਸਾਡੇ ਇਸ ਕਲਾ ਕੇਂਦਰ ਦੇ ਵਿੱਚ ਹਾਜ਼ਰੀ ਲਵਾ ਕੇ ਗਏ ਸੀਗੇ ਸਾਡੇ ਕੋਲ ਪਿਤਾ ਜੀ ਅੱਜ ਭਾਵੇਂ ਨਹੀਂ ਰਹੇ ਪਰ ਉਹਨਾਂ ਦੀ ਯਾਦ ਆ ਇਸ ਧਰਤੀ ਦੇ ਉੱਤੇ ਸਾਡੇ ਛੋਟੇ ਜਿਹੇ ਕਲਾ ਕੇਂਦਰ 'ਚ ਉਹ ਵੀ ਆਪਣੇ ਚਰਨ ਪਾ ਕੇ ਗਏ ਸੀਗੇ ਸਾਡੇ ਵੀ ਰੰਗੀਲਾ ਜੀ ਦਾ ਸਾਡੇ ਕੋਲੇ ਕਲਾ ਕੇਂਦਰ ਤੇ ਪਹੁੰਚਣ ਲਈ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਨਾਲ ਉਹਨਾਂ ਦਾ ਬੇਟਾ ਜੀ ਉਹਨਾਂ ਦਾ ਵੀ ਬਹੁਤ ਧੰ ਰਾਠੀ ਸਾਹਿਬ ਮੈਂ ਟਰੈਕਟਰਾਂ ਵੱਲ ਵੀ ਚਾਹਤ ਪਾ ਪਹਿਲਾ ਟਰੈਕਟਰ ਕਿਹੜਾ ਰਾਠੀ ਸਾਹਿਬ ਨੇ ਜਿਹੜਾ ਬਣਾਇਆ ਸੀਗਾ ਉਹ ਪਹਿਲੀ ਵਾਰੀ ਬਣ ਗਿਆ ਸੀ ਨਹੀਂ ਫਿਟ ਰੇਂਜਨ ਹੈ ਜੀ ਸਭ ਤੋਂ ਪਹਿਲਾਂ اچھا ਸਭ ਤੋਂ ਪਹਿਲਾਂ ਫਿਟ ਰੇਂਜਨ ਬਣਾਇਆ ਸੀ ਆਜੋ ਦੋਸਤੋ ਫਿਟ ਰੇਂਜਨ ਬਹੁਤ ਸਾਰੇ ਸਾਡੇ ਅੱਜ ਦੇ ਬੱਚੇ ਐ ਉਹ ਇਸ ਇਹ ਪਹਿਲਾ ਇਹ ਦੂਜਾ ਉਹ ਤੀਜਾ ਉਸ ਤੋਂ ਬਾਅਦ 2013 ਦੇ ਬਣੇ ਵਿਆ ਤੇ ਉਸ ਤੋਂ ਬਾਅਦ ਉਹ ਨਵੇਂ ਜਿਹੜੇ ਬਣਾਉਣੇ ਆ ਦਾਤੇ ਦੀ ਕਿਰਪਨ ਤਰਸ਼ ਖ ਲੈ ਜਾਂਦੇ ਲੋ ਜੀ ਦੋਸਤੋ ਹਰ ਤਰਾ ਦਾ ਟਰੈਕਟਰ ਹੈ ਜਿਹੜਾ ਇਹ ਫਿਟਰ ਇੰਜਨ ਹੈ ਪਹਿਲਾ ਇਹ ਦਿਖਾ ਦਈਏ ਇਹ ਫਿਟਰ ਇੰਜਨ ਇੱਥੋਂ ਸਾਰੀ ਕਲਾ ਕੇਂਦਰ ਦੀ ਨਿਉ ਹੈ ਇਹ ਉਸ ਤੋਂ ਬਾਅਦ ਇਸ ਤੋਂ ਦੂਸਰਾ ਇਹਦੇ ਤੇ ਮੈਨੂੰ ਰੰਗ ਮਿਲਿਆ ਸੀਗਾ ਉਹਦਾ ਤੀਸਰਾ ਫਿਰ ਇਹ 2013 ਦੇ ਬਣੇ ਹੋਇਆ ਸਾਰੇ ਉਸ ਤੋਂ ਬਾਅਦ ਇਹ ਕੜੂਕੇ ਬਣੇ 2010 ਦੇ ਵਿੱਚ ਇਹ ਵੀ 2010 ਦੇ ਬਣੇ ਹੋਇਆ ਉਹ ਟਰੈਕਟਰ ਵੀ ਦੋਨੇ 2010 ਦੇ ਬਣੇ ਆ ਹੌਲੀ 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 ਜਾ ਕੇ ਵੈਗੁਰੂ ਦੀ ਕਿਰਪਾ ਹੁੰਦੀ ਗਈ ਤੇ ਹੌਲੀ ਹੌਲੀ ਮਿਹਨਤ ਕਰਦੇ ਗਏ ਤੇ ਅੱਗੇ ਪਹੁੰਚਦੇ ਗਏ ਹੁਣ ਤੱਕ ਜੇ ਗੱਲ ਕਰੀਏ ਤਾਂ ਕਿੰਨੇ ਟਰੈਕਟਰ ਰਾਠੀ ਦੇ ਇਸ ਹੱਥਾਂ ਨੇ ਤਿਆਰ ਕਰ ਦਿੱਤੇ ਗਿਣਤੀ ਦਾ ਕੀਤੀ ਨਹੀਂ ਜੀ ਮੇਰੇ ਹਿਸਾਬ ਤੇ 1.5 200 300 ਟਰੈਕਟਰ ਬਣਾਤਾ ਹੋਣਾ ਬਾਹਰ ਬਹੁਤ ਗਿਆ ਨਾ ਟਰੈਕਟਰ ਜਿਵੇਂ ਹੁਣ ਸਾਡੇ ਵੀਰ ਉਹ ਖੜੇ ਨੇ ਵਿਸ਼ਾਲ ਜਾਂ ਸਾਡੇ ਵਿਸ਼ਾਲ ਵੀਰ ਜੀ ਕੋਲੇ 12 ਟਰੈਕਟਰ ਨੇ ਜਿਵੇਂ ਭਾਈ ਅਮਰਾਲੀ ਪਿੰਡ ਹਰਪ੍ਰੀਤ ਜੀ ਉਹਨਾਂ ਕੋਲੇ ਹੈਗੇ ਨੇ ਸਾਡੇ 6 ਟਰੈਕਟਰ ਇਸ ਤਰ੍ਹਾਂ ਕਾਫੀ ਕਾਫੀ ਟਰੈਕਟਰ ਆ ਸਾਰੇ ਟਰੈਕਟਰ ਵਿਕੇ ਹੋਏ ਨੇ ਜਿਹੜੇ ਅੱਪਾ ਸੋ ਦੱਸਾ ਦਈਏ ਲੋ ਜੀ ਦੁਨੀਆ ਦੇ ਵਿੱਚ ਹਰ ਕੋਨੇ ਕੋਨੇ ਤੇ ਇਹ ਟਰੈਕਟਰ ਗਏ ਨੇ ਹਾਂਜੀ ਹਾਂਜੀ ਸਵਰਾਜ ਖੜਾ ਹੈ ਜੀ ਬੜਾ ਇਹਨਾਂ ਦਾ ਜਿਹੜਾ ਰੰਗ ਹੈ ਮਹਿਕ ਨਾਲੇ ਮੇਰਾ ਨਹੀਂ ਤੁਹਾਡਾ ਹੈ ਤੁਹਾਡਾ ਹੈ ਕਿਉਂਕਿ ਤੁਹਾਡੇ ਘਰੇ ਹੈ ਟਰੈਕਟਰ ਮੇਰਾ ਤੁਹਾਡੇ ਘਰੇ ਚੱਪਲਾਂ ਵੀ ਹੈਗੀਆਂ ਤੁਹਾਡੇ ਘਰੇ ਕੜਦ ਵੀ ਹੈਗੀਆਂ ਹਾਂ ਹਾਂਜੀ ਬੇਟੇ ਬਣਾਉਂਗੇ ਤੁਸੀਂ ਹੂੰ ਬਣਾ ਸਕਦਾ ਤੂੰ ਇਹ ਟਰੈਕਟਰ ਹੈ ਨਾ ਇਸ ਕਰਕੇ ਅਸੀਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੇ ਬੱਚਿਆਂ ਨੂੰ ਇਸ ਕਲਾ ਕੇਂਦਰ ਚ ਲੈ ਕੇ ਆਓ ਅੱਛਾ ਭਾਈ ਗੁਰਮੀਤ ਟਰੈਕਟਰ ਦਾ ਮਾਡਲ ਤਿਆਰ ਕਰਨ ਵੇਲੇ ਕੋਈ ਪਰੇਸ਼ਾਨੀ ਆਈ ਕਿਉਂਕਿ ਪਰੇਸ਼ਾਨ ਤੇ ਹੈ ਨਾ ਜੀ ਟਰੈਕਟਰ ਨੂੰ ਬੜੀ ਬਰੀਕੀ ਨਾਲ ਬਣਾਉਣਾ ਪੈਂਦਾ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਫਿਰ ਕਿ ਆਪਾਂ ਰੈਗਨਲ ਲੁੱਕ ਦੇ ਵਿੱਚ ਟਰੈਕਟਰ ਨੂੰ ਤਿਆਰ ਕਰਨਾ ਜਿੱਦਾਂ ਇੱਕ ਟਰੈਕਟਰ ਨਹੀਂ ਬਣਾਇਆ ਤੁਸੀਂ ਸਾਰੇ ਤਰ੍ਹਾਂ ਦੇ ਬਣਾਏ ਨੇ ਸਾਰੇ ਤਰ੍ਹਾਂ ਦੀ ਜਿਹੜੀ ਮਸ਼ੀਨਰੀ ਆ ਅਲੱਗ-ਅਲੱਗ ਟਾਈਪ ਦੀ ਹੁੰਦੀ ਹੈ ਉਹਦਾ ਸਲੈਂਸਰ ਉਹਦਾ 에ਅਰ ਕਲੀਨਰ ਉਹਦੀਆਂ ਲਾਈਟਾਂ ਉਹਦੇ ਟਾਇਰ ਹਰ ਇੱਕ ਚੀਜ਼ ਅਲੱਗ-ਅਲੱਗ ਹੁੰਦੀ ਹੈ ਤੇ ਤੁਸੀਂ ਵੀ ਇਹਨਾਂ ਨੂੰ ਉਸੇ ਤਰ੍ਹਾਂ ਹੀ ਫਿੱਟ ਕਰਿਆ ਬਹੁਤ ਸਾਰਿਆਂ ਦੇ ਟਰੈਕਟਰਾਂ ਦੇ ਮੈਡਗਾਰਡ ਵਗੈਰਾ ਜਿਹੜੇ ਹੁੰਦੇ ਆ ਉਹ ਔਰ ਸ਼ੇਪ ਦੇ ਵਿੱਚ ਹੁੰਦੇ ਹਨ ਹਾਂ ਜਿੱਦਾਂ ਦੇ ਸ਼ੇਪ ਦਿੰਦੇ ਉਹ ਇਹਦੇ ਲਈ ਤੁਸੀਂ ਫਿਰ ਹਾਓ ਟਰੈਕਟਰ ਵੇਖ ਕੇ ਜਿੱਦਾਂ ਦੇ ਟਰੈਕਟਰ ਬਣਾਏ ਸਾਰੇ ਹਾਂ ਹਾਂ ਇੱਕ ਵਾਰੀ ਆਪਾਂ ਸਾਰੇ ਟਰੈਕਟਰ ਦਰਸ਼ਕਾਂ ਨੂੰ ਦਿਖਾ ਦਈਏ ਨਾ ਦਿਖਾ ਦਿਓ ਜੀ ਇੱਕ ਵਾਰੀ ਏਜ ਵਿੱਚ ਟਮਾਟਰੀ ਸਵਰਾਜ ਆ ਗਿਆ ਬਿਚ ਤੁਸੀਂ ਦੇਖ ਰਹੇ ਹੋ ਉਸ ਤੋਂ ਬਾਅਦ ਇਹ ਇਸ ਤਰ੍ਹਾਂ ਸ਼ੋਅ ਦੇ ਵਿੱਚ ਐਸ ਨੀਲੇ ਰੰਗ ਚ ਇਸ ਤਰ੍ਹਾਂ ਦਾ ਸਵਰਾਜ ਉਸ ਤੋਂ ਬਾਅਦ ਹਿੰਦੂਸਤਾਨ ਫਿਰ ਨਿਊ ਹੋਲੈਂਡ ਫਿਰ 335 ਸਕਾਟ ਉਸ ਤੋਂ ਬਾਅਦ ਹਿੰਦੂਸਤਾਨ ਉਸ ਤੋਂ ਬਾਅਦ 135 ਦਾ ਮੈਸੀ ਉਸ ਤੋਂ ਬਾਅਦ ਆ ਗਿਆ ਜੌਂਡੀਅਰ ਉਸ ਤੋਂ ਬਾਅਦ ਪ੍ਰੀਤ ਉਸ ਤੋਂ ਬਾਅਦ ਅਰਜਨ ਆ ਗਿਆ ਉਸ ਤੋਂ ਬਾਅਦ ਇਹ ਸੋਨਾਲੀਕਾ ਫਿਰ 3610 ਫੋਰਡ ਫਿਰ ਸੋਨਾਲੀਕਾ ਉਸ ਤੋਂ ਬਾਅਦ 6800 ਫੋਰਡ ਜਿਹੜਾ ਬਹੁਤ ਘੱਟ ਟਰੈਕਟਰ ਆ ਉਹਦਾ ਮੈਸੀ ਦੇ ਮਗਰਾੜਾਂ ਦੇ ਵਿੱਚ ਵੀ ਸਵਰਾਜ ਫੋਰਡ ਆਇਆ ਟਰੈਕਟਰ ਜਿਹੜਾ ਤੁਸੀਂ 5000 ਹਸ ਪਾਵਰ ਦਾ ਦੇਖ ਰਹੇ ਹੋ ਤੇ ਮ ਟਰੈਕਟਰ ਫਿਰ ਹਾਲੈਂਡ ਫਿਰ 963 ਸਵਰਾਜ ਆਇਆ ਫਿਰ 855 ਟਰੈਕਟਰ ਆਇਆ ਫਿਰ 855 ਫਿਰ 855 ਫਿਰ ਇਹ ਹਰੇ ਨੀਲੇ ਰੰਗ ਚਟ ਸਵਰਾਜ ਆ 735 ਫਿਰ ਇਹ ਸਭ ਤੋਂ ਪੁਰਾਣਾ ਸਵਰਾਜ ਹੋਇਆ ਕਰਦਾ ਸੀਗਾ ਇਸ ਤੋਂ ਬਾਅਦ ਇਹ ਆਇਆ ਫਿਰ ਉਸ ਤੋਂ ਬਾਅਦ ਇਹ ਟਰੈਕਟਰ ਆਇਆ ਇਹ ਵੀ ਸਵਰਾਜ ਆ ਗਿਆ ਜਿਵੇਂ ਸਾਰੇ ਫੀਟ ਇੰਜਨ ਆ ਗਏ ਉਸ ਤੋਂ ਬਾਅਦ ਇੱਕ ਢੋਕੇ ਉਸ ਤੋਂ ਤਾਂ ਪੁਰਾਣਿਆਂ ਵੱਲ ਚਲੀਏ ਡਾਇਮੰਡ 990 1969 ਦਾ ਟਰੈਕਟਰ ਉਸ ਤੋਂ 1950 ਦਾ ਲਾਂਚ ਟਰੈਕਟਰ ਖੜਾ ਜਿਹਦੇ ਪਿਸਟਨ ਇਸ ਤਰ੍ਹਾਂ ਚੱਲਿਆ ਕਰਦਾ ਸੀ ਉਸ ਤੋਂ ਬਾਅਦ 22 ਲੜਸਾ 1960 65 ਦੇ ਵਿੱਚ ਫਿਰ 60 65 ਦਾ ਟਰੈਕਟਰ ਆ ਉਸ ਤੋਂ ਬਾਅਦ ਕਲਾਸ ਦਾ ਟਰੈਕਟਰ ਆ ਗਿਆ ਉਸ ਤੋਂ ਬਾਅਦ ਡੀਟੀ 14 ਆ ਗਿਆ ਫਿਰ ਬਾਈਲਰਸ ਟਰੈਕਟਰ ਹੈ ਬਾਈਲਰਸ ਟਰੈਕਟਰ ਹੈ ਉਹ ਜਿਹੜਾ ਟਰੈਕਟਰ ਸੀ ਰਗੀਲਾ ਸਭ ਜੀ ਦੇ ਦੋ ਇੰਜਨ ਹੋਇਆ ਕਰਦੇ ਸੀ ਜੀ ਇੱਕ ਨਹੀਂ ਦੋ ਇੰਜਨ ਕਿਉਂਕਿ ਇੱਕ ਇੰਜਨ ਪੈਟਰੋਲ ਦਾ ਇੱਕ ਇੰਜਨ ਡੀਜ਼ਲ ਦਾ ਕਿਉਂਕਿ ਪਹਿਲਾਂ ਪੈਟਰੋਲ ਵਾਲਾ ਸਟਾਰਟ ਸੌਖਾ ਹੋ ਜਾਂਦਾ ਸੀਗਾ ਫਿਰ ਪੈਟਰੋਲ ਵਾਲਾ ਡੀਜ਼ਲ ਨੂੰ ਸਟਾਰਟ ਕਰਦਾ ਹੁੰਦਾ ਉਸ ਤੋਂ ਬਾਅਦ ਡੀਟੀ 14 ਤੋਂ ਬਾਅਦ ਕੰਪਨੀ ਨੇ ਵੱਡਾ ਟਰੈਕਟਰ ਕੱਢਿਆ ਉਸ ਸਮੇਂ ਦੇ ਵਿੱਚ ਡੀਟੀ 28 ਉਹ ਤੋਂ ਡਬਲ ਪਾਵਰ ਦੇ ਵਿੱਚ ਆ ਗਿਆ ਉਸ ਤੋਂ ਬਾਅਦ ਇਹ ਸਭ ਤੋਂ ਪੁਰਾਣਾ ਮਾਡਲ ਹੈ ਜਿਹੜਾ 1940 ਦਾ ਫੀਲਡ ਮਾਰਸਲ ਟਰੈਕਟਰ ਹੈ ਅੱਛਾ ਜੀ ਇਹ ਟਰੈਕਟਰ ਨੂੰ ਸਟਾਰਟ ਕਰਨ ਵਾਸਤੇ ਵੀ ਘੱਟੋ ਘਾਟ ਘੰਟਾ ਡੇਢ ਘੰਟਾ ਲੱਗ ਜਾਂਦਾ ਸੀ ਕਿਉਂਕਿ ਇਹਨੂੰ ਪਹਿਲਾਂ ਬੱਤੀ ਬਣਾਉਣੀ ਪੈਂਦੀ ਅੱਗ ਲਾਉਣੀ ਪੈਂਦੀ ਫਿਰ ਇਹਦੇ ਰੌਂਦ ਪਾਉਣਾ ਪੈਂਦਾ ਫਿਰ ਸੱਟ ਲਾਉਣੀ ਪੈਂਦੀ ਫਿਰ ਇਹ ਜਾ ਕੇ ਟਰੈਕਟ ਸਟਾਰਟ ਹੁੰਦਾ ਸੀ 1940 ਦਾ ਮਾਡਲ ਹੈ ਸਭ ਤੋਂ ਪੁਰਾਣਾ ਉਸ ਤੋਂ ਬਾਅਦ ਮਿਹਨਰਾਲਾਂ ਦਾ ਆ ਗਿਆ 444 ਇੰਟਰ ਉਸ ਤੋਂ ਬਾਅਦ ਸ਼ਕਾ ਨਵਾਸ਼ਾ ਇਹ ਹੈਗੇ ਨਾਸ਼ਾ ਅੱਜ ਵੀ ਬਹੁਤ ਨੇਗੇ 380 ਆਸ਼ਾ ਉਸ ਤੋਂ ਬਾਅਦ ਏਟ ਲੈਟਰ ਦਾ ਬਹੁਤ ਘੱਟ ਮਿਲੂ ਨਾ ਮਾਤਰ ਐਮਟੀ ਫੀਲਡ ਡ੍ਰੈਕਟਰ ਹੈ ਜੀ ਬਹੁਤ ਹੀ ਪੁਰਾਣਾ ਡ੍ਰੈਕਟਰ ਉਸ ਤੋਂ ਬਾਅਦ 585 ਇੰਟਰ ਉਸ ਤੋਂ ਬਾਅਦ 265 ਉਸ ਤੋਂ ਬਾਅਦ ਫਿਰ ਹਿੰਦੁਸਤਾਨ ਤੋਂ ਛੋਟਾ ਹਿੰਦੁਸਤਾਨ ਆਇਆ ਸੀ ਕਿ ਛੋਟਾ ਹਿੰਦੁਸਤਾਨ ਆ ਗਿਆ ਉਸ ਤੋਂ ਬਾਅਦ ਆਪਾਂ ਦਿਖਾ ਦਈਏ ਲਾਲਾ ਸ਼ਾਹ ਪਿੱਛੇ ਖੜਾ ਉਹ ਲਾਲਾ ਸਾਗਰ ਜਮ ਉਸ ਤੋਂ ਬਾਅਦ ਇਹ ਆ ਗਿਆ ਨੀਲਾ ਸਾਗਰ ਉਸ ਤੋਂ ਬਾਅਦ ਇੱਕ ਮਾਣੀ ਵਾਲਾ ਸਾਗਰ ਇਹ ਮੈਸ਼ੀ ਆ ਗਿਆ ਉਸ ਤੋਂ 9500 ਮੈਸ਼ੀ ਉਸ ਤੋਂ ਬਾਅਦ ਮੈਸ਼ੀ ਦਰਿਆਵਾਂ ਤੇ ਚੱਲਣ ਵਾਲਾ ਸੜਕਾਂ ਤੇ ਚੱਲਣ ਵਾਲੇ ਤਾਂ ਸਾਰੇ ਹੀ ਹੈਗੇ ਨੇ ਉਸ ਤੋਂ ਲਈ ਇਹ ਮਗਰ ਪੱਖਾ ਲੱਗੇ ਹੋਏ 4/4 ਟਰੈਕਟਰ ਵੱਡੇ ਟਾਇਰਾਂ ਦੇ ਵਿੱਚ ਇਹ ਬਾਹਰਲੀ ਕੰਟਰੀ ਦੇ ਦਰਿਆਵਾਂ ਦੇ ਉੱਪਰ ਚੱਲਦਾ ਏ ਟਰੈਕਟਰ ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ 7511 ਟਰੈਕਟਰ ਉਸ ਤੋਂ ਬਾਅਦ ਫਿਰ 7511 ਟਰੈਕਟਰ ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ 9811 ਉਸ ਤੋਂ ਬਾਅਦ ਫਿਰ 3511 ਉਸ ਤੋਂ ਆ ਫਿਰ 335 ਦਾ ਸ਼ਕਾਟ ਉਸ ਤੋਂ ਆ ਫਿਰ 335 ਉਸ ਤੋਂ 25 11 ਉਸ ਤੋਂ 37 ਦਾ ਸ਼ਕਾਟ ਇਹ ਸਕਾਉਟ ਟਰੈਕਟਰ 37 ਦਾ ਤੇ 27 ਦਾ ਹੈ ਦੋ ਟਰੈਕਟਰ ਆ ਕਰਦੇ ਸੀ ਕਿ ਉਸ ਤੋਂ ਆ ਫਿਰ ਇਹ ਸਵਰਾਜ ਆਪਣਾ 2010 ਦੇ ਵਿੱਚ ਬਣਾਇਆ ਉਹ ਤੋਂ ਅੱਜ ਮੇ 3600 ਫੋੜ ਆ ਗਿਆ ਸਾਰੇ ਟਰੈਕਟਰ ਆ ਗਏ ਜਿਹੜੇ ਤੁਸੀਂ ਦੇਖ ਰਹੇ ਹੋ ਇਹ ਨਾਟਗਰਨ ਟਰੈਕਟਰ ਸੀ ਮੈਂ ਬਣਾ ਰਿਹਾ ਅੱਜ 2 ਫੁੱਟ ਦੇ ਆਕਾਰ ਦੇ ਵਿੱਚ ਆਪਾਂ ਟਰੈਕਟਰ ਨੂੰ ਤਿਆਰ ਕਰ ਲਏਗੇ ਤੁਸੀਂ ਦੇਖ ਰਹੇ ਹੋ ਉਸ ਤੋਂ ਇਹ ਕੁਆਡੀ ਦੇ ਖਿਹੜੀ ਆ ਗਿਆ ਉਸ ਤੋਂ ਦਾ ਟਰੈਸ ਚੰਪਾ ਗਿਆ ਫਿਰ ਫੋੜ ਆ ਗਿਆ ਉਸ ਤੋਂ ਸਾਰੇ ਟਰੈਕਟਰ ਆਪਾਂ ਬਣਾਏ ਕਾਦੇ ਨਾਲ ਆਪਣੇ ਕੋਲ ਸੰਦ ਕੀ ਸੀ ਨਾ ਆਪਣੇ ਕੋਲ ਚਾਪੀਆਂ ਨਾ ਕੋਈ ਆਰੀਆਂ ਨਾ ਡ੍ਰਿਲਾਂ ਨਾ ਥੋੜੇ ਕੁਝ ਵੀ ਨਹੀਂ ਸਿਰਫ ਤੁਹਾਡੇ ਘਰ ਸਬਜ਼ੀ ਕੱਟਣ ਵਾਲੀਆਂ ਬਿਲਕੁਲ ਜੀ ਆ ਸਾਰੇ ਦਰਸ਼ਕਾਂ ਨੂੰ ਦਿਖਾ ਦਈਏ ਇਹ ਉਹ ਕਰਦਾਂ ਨੇ ਜਿਨ੍ਹਾਂ ਨੂੰ ਤੁਸੀਂ ਸਵੇਰੇ ਸਾਮ ਸਬਜ਼ੀ ਚੀਰਦੇ ਹੋ ਤੁਸੀਂ ਵੀ ਇਹ ਟਰੈਕਟਰ ਨੂੰ ਆਪਣੇ ਘਰ ਚ ਬਣਾ ਸਕਦੇ ਹੋ ਵੀਰੋ ਇੰਨੀ ਕਿ ਤੁਹਾਡੇ ਵੀ ਨੇ ਮਿਹਨਤ ਕੀਤੀ ਕਿ ਸੱਚਮੁੱਚ ਦੀਆਂ ਕਰਦਾਂ ਤੁਸੀਂ ਵੇਖ ਰਹੇ ਹੋ ਛੋਟੀਆਂ ਛੋਟੀਆਂ ਰਹਿ ਗਈਆਂ ਇਸ ਕਰਕੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਕਲਾ ਨਾਲ ਜੋੜੋ ਇਹ ਚੱਪਲਾ ਪੈਰਾ ਜੀ ਸਾਰੀ ਦੁਨੀਆ ਨੇ ਪਾਈਆਂ ਪਰ ਪੀਤੀਆਂ ਇਕੱਲੇ ਰਾਠੀ ਨੇ ਇਹ ਤੁਸੀਂ ਪੀਸੀਆਂ ਹੋਈਆਂ ਚੱਪਲਾਂ ਵੇਖ ਰਹੇ ਹੋ ਉਸ ਤੋਂ ਬਾਅਦ ਜਮੇ ਵੀ ਪੀਸੀਆਂ ਹੋ ਗਈਆਂ ਉਸ ਤੋਂ ਬਾਅਦ ਇਹ ਕੁਰਸੀ ਦੇ ਉੱਤੇ ਤੁਸੀਂ ਦਿਖਾਓ ਦਰਸ਼ਕਾਂ ਨੂੰ ਇਹ ਕੁਰਸੀ ਦੇ ਉੱਤੇ ਰਾਠੀ ਨੇ 13 ਸਾਲ ਬੈਠ ਕੇ ਆਪਣੇ ਜੀਵਨ ਦੇ ਇਸ ਕਲਾ ਦੇ ਲਈ ਲਾਇਲੇਖੇ ਤੁਸੀਂ ਦੇਖ ਸਕਦੇ ਹੋ 13 ਸਾਲਾਂ ਦੀ ਸੱਚੀ ਕਲਾ ਦਾ ਇਹ ਸਨ ਸਬੂਤ ਹੈ ਮੇਰੀ ਕਲਾ ਦੀ ਸਚਾਈ ਹੈ ਜਿਹੜੀ ਸਵੇਰ ਉਸ ਤੋਂ ਬਾਅਦ ਇਹ ਕਟੀਆਂ ਹੋਈਆਂ ਚੱਪਲਾਂ ਕਿਸੇ ਦੇ ਮਨ ਵਿੱਚ ਬਹਿ ਮਨਾ ਜਾਵੇ ਕੋਈ ਲੱਕੜ ਲਾਈ ਹੈ ਜਾਂ ਲੋਹਾ ਲਾਇਆ ਜਾਂ ਕੋਈ ਹੋਰ ਮਿੱਟੀ ਦੀ ਲਾਇਆ ਮੈਂ ਸਾਰੇ ਡਾਣਾ ਦੇ ਹਿਸਾਬ ਨਾਲ ਦੋ ਤੋਂ ਜਿਹੜਾ ਚੱਪਲਾ ਕੱਟ-ਕੱਟ ਕੇ ਇਹਨਾਂ ਨੇ ਇੱਕ ਇਦਾਂ ਦਾ ਕਲਾ ਕਿਰਤੀ ਦੇ ਨਮੂਨਾ ਪੇਸ਼ ਕੀਤਾ ਹੈ ਕਿ ਦੁਨੀਆ ਦੇ ਵਿੱਚ ਮੈਂ ਕਹਿੰਦਾ ਕੋਈ ਇਦਾਂ ਦਾ ਕਲਾਕਾਰ ਨਹੀਂ ਜਿਹੜਾ ਇੰਨੇ ਲੰਬੇ ਸਮੇਂ ਤੋਂ ਤਪੱਸਿਆ ਕਰ ਰਿਹਾ ਇੱਕ ਬਹੁਤ ਵੱਡੀ ਤਪੱਸਿਆ ਹੈ ਗੁਰਮੀਤ ਸਿੰਘ ਜੀ ਦੀ ਬਹੁਤ ਵੱਡੀ ਬਹੁਤ ਵੱਡੀ ਤੁਸੀਂ ਥੱਕ ਜਾਂਦੇ ਆ ਥੱਕ ਜਾਂਦੇ ਟੁੱਟ ਜਾਂਦਾ ਬੰਦਾ 5-6 ਸਾਲ ਤੋਂ ਤੱਕੜ ਤ ਤੁਸੀਂ ਵੇਖ ਰਹੇ ਹੋ ਨਾ ਪੰਜ 6 ਸਾਲ ਦੋਤਾ ਤੇ ਇਸ ਕਲਾ ਤੋਂ ਤੁਸੀਂ ਅੱਕੇ ਨਹੀਂ ਥੱਕੇ ਨਹੀਂ ਟੁੱਟੇ ਨਹੀਂ ਅੱਜ ਮੈਨੂੰ ਦਰਸ਼ਕਾਂ ਦਾ ਪਿਆਰ ਇੰਨਾ ਮਿਲਦਾ ਕਿ ਮੇਰੇ ਬਾਗ ਦੇ ਗੱਡੀਆਂ ਖੜਾਉਣ ਨੂੰ ਥਾਂ ਥੋੜਾ ਪੈ ਜਾਂਦਾ ਅੰਦਰ ਕਲਾ ਕੇਂਦਰ ਛੋਟਾ ਪੈ ਜਾਂਦਾ ਬਹੁਤ ਜ਼ਿਆਦਾ ਸੰਗਤ ਐ ਐਤਵਾਰ ਨੂੰ ਆਉਂਦੀ ਆ ਅੱਜ ਵੀ ਜਿਵੇਂ ਪਹਿਲਾਂ ਬਹੁਤ ਜ਼ਿਆਦਾ ਸੰਗਤ ਸੀਗੀ ਹਰ ਵੀਰ ਇਸ ਕਲਾ ਕੇਂਦਰ ਨੂੰ ਵੇਖ ਕੇ ਜਾਂਦਾ ਪਿਆਰ ਜਤਾ ਕੇ ਜਾਂਦਾ ਸਾਡੀ ਹੈਲਪ ਕਰਕੇ ਜਾਂਦਾ ਮੈਂ ਹਰ ਵੀਰ ਨੂੰ ਇਹ ਬੇਨਤੀ ਕਰਦਾ ਜਿਹੜੇ ਵੀਰੇ ਵੀਡੀਓ ਵੇਖ ਰਹੇ ਆ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਤੁਸੀਂ ਜਦੋਂ ਵੀ ਬਠਿੰਡਾ ਮਾਨਸਾ ਰੋਡ ਲੰਘੋ ਤਾਂ ਰਾਠੀ ਕਲਾ ਕੇਂਦਰ ਪੰਜਾਬ ਦਾ ਅਜੂਬਾ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਓ ਬਾਹਰ ਸਾਡੀ ਖੇਡਾਂ ਦੀ ਸ਼ਾਪ ਵੀ ਆ ਉੱਥੇ ਹ ਇਦਰ ਦੇ ਨਾਲ ਜੋੜ ਕੇ ਆਪਣੇ ਬੱਚਿਆਂ ਨੂੰ ਉਹਨਾਂ ਨੂੰ ਕਲਾ ਵਾਲੇ ਪਾਸੇ ਲਾਈਏ ਤਾਂ ਜੋ ਕਿ ਸਾਡਾ ਪੰਜਾਬ ਹੈ ਜਿਹੜਾ ਸਾਡੀ ਪੰਜਾਬ ਦਾ ਅਜ ਜੂਥ ਹੈ ਸਾਡੇ ਪੰਜਾਬ ਦੀ ਨੌਜਵਾਨ ਹੈ ਵਿਦੇਸ਼ਾਂ ਵੱਲ ਜਾ ਰਹੇ ਹੈ ਯੋ ਇਸ ਕਰਕੇ ਆਪਾਂ ਵਿਦੇਸ਼ਾਂ ਵੱਲ ਜਾਣ ਦੀ بجائے ਆਪਣੇ ਪੰਜਾਬ ਦੀ ਜਵਾਨੀ ਨੂੰ ਜੱਟ ਪੰਜਾਬ ਵਿੱਚ ਰੱਖ ਲਈਏ ਤਾਂ ਬਹੁਤ ਚੰਗੀ ਗੱਲ ਹੈ ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਨਹੀਂ ਬਰ ਸਾਡੇ ਵਿੱਚ ਭਈਆਂ ਦਾ ਰਾਜ ਹੋ ਜਾਣਾ ਕਿਉਂ ਹੋ ਜਾਣਾ ਕਿਉਂਕਿ ਜਿਹੜੇ ਸਾਡੇ ਨੌਜਵਾਨ ਵਿਦੇਸ਼ ਚ ਜਾ ਰਹੇ ਹੋ ਵਾਪਸ ਨਹੀਂ ਆ ਰਹੇ ਇਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੇ ਹੱਥੀਂ ਆਪਣੇ ਟੈਲੈਂਟ ਦੇ ਨਾਲ ਇਸ ਪੰਜਾਬ ਦੇ ਵਿੱਚ ਆਪਣਾ ਰੋਜਗਾਰ ਲੱਭੋ ਤੇ ਤੁਸੀਂ ਕਰੋ ਆਪਣੇ ਹੱਥੀਂ ਮਿਹਨਤ ਕਰੋ ਜਿਵੇਂ ਤੁਸੀਂ ਦੇਖ ਬਜਾਰਾਂ ਦੇ ਵਿੱਚ ਸਾਡੇ ਕੋਲ ਪਰਦੇਸੀ ਬੰਦੇ ਆ ਕੇ ਰੇੜੀਆਂ ਲਾ ਰਹੇ ਆ ਉਹਨਾਂ ਨੂੰ ਬਿਲਾਉਣ ਤੇ ਤੁਸੀਂ ਵੀ ਉਹਨਾਂ ਦੇ ਨਾਲ ਉਹਦਾ ਦਾ ਬਿਜ਼ਨਸ ਚੁਣੋ ਜਿਵੇਂ ਤੁਸੀਂ ਮੁਰਗੀ ਫਾਰਮ ਦਾ ਕਿੱਤਾ ਕਰ ਸਕਦੇ ਹੋ ਡੇਰੀ ਫਾਰਮ ਦਾ ਕਰ ਸਕਦੇ ਹੋ ਹੋਰ ਵੀ ਬੜੇ ਤੁਸੀਂ ਜਿਹੜੇ ਕੰਮ ਨੇ ਚ ਕਰ ਸਕਦੇ ਜਿਹਨਾਂ ਦੇ ਵਿੱਚ ਕਾਮਯਾਬ ਹੋ ਸਕਦੇ ਇਸ ਪੰਜਾਬ ਦੇ ਨਾਲ ਜੁੜੇ ਰਹੋ ਮੈਂ ਪੰਜਾਬ ਦੀ ਜਵਾਨੀ ਨੂੰ ਬੇਨਤੀ ਕਰਦਾ ਕਿ ਤੁਸੀਂ ਇਹ ਪੰਜਾਬ ਛੱਡ ਕੇ ਨਾ ਜਾਓ ਵੱਧ ਤੋਂ ਵੱਧ ਇੱਥੇ ਰਹੋ ਤੇ ਇੱਥੇ ਤੁਸੀਂ ਆਪਣਾ ਰੋਜਗਾਰ ਕਰੋ ਤੇ ਇੱਕ ਵਾਰੀ ਇਹ ਕਲਾ ਕੇਂਦਰ ਵੇਖ ਕੇ ਤੁਹਾਡੇ ਮਨ ਨੂੰ ਇਹ ਲੱਗਣਾ ਵੀ ਅਸੀਂ ਬਹੁਤ ਕੁਝ ਕਰ ਸਕਦੇ ਹਾਂ ਤੁਸੀਂ ਇੱਥੇ ਰਹਿ ਸਕਦੇ ਇੱਥੇ ਤੁਸੀਂ ਆਪਣਾ ਰੋਜਗਾਰ ਕਰ ਸਕਦੇ ਲੰਗੀਲਾ ਸਾਹਿਬ ਦਾ ਅਸੀਂ ਬਹੁ ਜੀ ਆਇਆਂ ਕਹਨੇ ਆ ਪਨੀਤ ਇੰਦਰ ਸਿੰਘ ਜੀ ਰੰਗੀਲਾ ਵੀ ਸਾਡੇ ਨਾਲ ਨੇ ਜੋ ਕਿ ਵੀਡੀਓ ਬਣਾ ਰਹੇ ਨੇ ਉਹ ਵਿੱਚ ਨਹੀਂ ਆ ਰਹੇ ਇਸ ਕਰਕੇ ਉਹਨਾਂ ਦਾ ਨਾਮ ਬੁਲ ਰਹੇ ਆ ਸੀ ਰੰਗੀਲਾ ਸਾਹਿਬ ਦੇ ਬੇਟੇ ਨੇ ਬਹੁਤ ਹੀ ਸਿਆਣੇ ਨੇ ਜਿਨ੍ਹਾਂ ਨੂੰ ਸਤਿ ਆ ਜੀ ਆ ਕਹਨੇ ਸੀ ਹਾਂ ਜੀ ਰੰਗੀਲਾ ਸਾਹਿਬ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ 200 ਮੇਰੀ ਇੱਕ ਤੁਹਾਨੂੰ ਰਿਕੁਐਸਟ ਕਪਾਈ ਦੇਸਾ ਦੇ ਉੱਪਰ ਰਾਠੀ ਕਲਾ ਕੇਂਦਰ ਮਿਊਜ਼ੀਅਮ ਜੋ ਬਣਿਆ ਹੋਇਆ ਇੱਕ ਦੇਖਣ ਵਾਲੀ ਚੀਜ਼ ਹੈ ਤੁਸੀਂ ਜ਼ਰੂਰ ਆਪਣੇ ਬੱਚਿਆਂ ਨੂੰ ਲੈ ਕੇ ਆਓ ਕਿਉਂਕਿ ਇੱਥੇ ਜੋ ਮਿਹਨਤ ਨਾਲ ਹੱਥਾਂ ਨਾਲ ਕਿਰਤ ਕਰਕੇ ਜਿਹੜਾ ਕੰਮ ਕੀਤਾ ਗਿਆ ਇਹਨਾਂ ਗਰਮੀਤ ਸਿੰਘ ਰਾਠੀ ਵੱਲੋਂ ਔਰ ਬਾ ਕਮਾਲ ਆ ਅੰਦਾਜ਼ਾ ਦੁਨੀਆ ਦੇ ਵਿੱਚ ਨਹੀਂ ਤੁਹਾਨੂੰ ਦੇਖਣ ਨੂੰ ਮਿਲੇਗਾ ਇੰਨਾ ਵਧੀਆ ਕੰਮ ਇੱਕ ਵਾਰੀ ਤਾਂ ਤੁਸੀਂ ਨਾ ਮੈਂ ਕਹਿੰਦਾ ਹੈਰਾਨ ਹੀ ਰਹਿ ਜਾਓਗੇ ਕਿ ਇਹ ਉਹ ਚੱਪਲ ਤੋਂ ਬਣੇ ਹੋਏ ਟਰੈਕਟਰ ਨੇ ਜਾਂ ਹੋਰ ਚੀਜ਼ਾਂ ਬਣੀਆਂ ਔਰ ਟਰੈਕਟਰ ਦੀ ਗਿਣਤੀ ਹਰੇਕ ਤਰ੍ਹਾਂ ਦਾ ਟਰੈਕਟਰ ਪੰਜਾਬ 'ਚ ਕੰਪਨੀਆਂ ਇੰਨੀਆਂ ਨਹੀਂ ਹਨ ਮੇਰੇ ਹਿਸਾਬ ਨਾਲ ਹਾਂ ਜੀ ਜਿੰਨੀਆਂ ਕੰਪਨੀਆਂ ਦੇ ਟਰੈਕਟਰ ਤੁਸੀਂ ਬਣਾ ਦਿੱਤੇ ਬਾਕੀ ਸਾਰੇ ਵੀਰ ਜੀ ਤੁਹਾਨੂੰ ਸ਼ਾਰਟ ਦੇ ਵਿੱਚ ਦਿਖਾਉਨੇ ਆ ਸਾਡੇ ਕੋਲ ਸਮਾਂ ਵੀਡੀਓ ਲੰਬੀ ਹੋ ਜਾਣੀ ਹੈ ਕੁਝ ਅਸੀਂ ਮੈਸੇਜ ਵੀ ਬਣਾਏ ਨੇ ਜੀ ਜਿਵੇਂ ਤੁਸੀਂ ਵੇਖ ਸਕਦੇ ਹੋ ਪ੍ਰਤਨ ਕਲਾਕਾਰ ਪ੍ਰਾਣੇ ਕਲਾਕਾਰ ਨੇ ਜਿਨ੍ਹਾਂ ਨੂੰ ਆਪ ਸੰਭਾਲ ਕੇ ਰੱਖੀਏ ਉਸ ਤੋਂ ਬਾਅਦ ਮੇ ਸ਼ੁਭਦੀਪ ਦਾ ਕੋਠਾ ਆ ਗਿਆ ਉਸ ਤੋਂ ਬਾਅਦ ਸਫਾਈ ਕਰਦੇ ਨੌਜਵਾਨ ਉਸ ਤੋਂ ਬਾਅਦ ਚਿੰਗੀਆਂ ਪੁਸਤਕਾਂ ਪੜੋ ਹਰੀਆਂ ਸਬਜ਼ੀਆਂ ਖਾਓ ਉਸ ਤੋਂ ਬਾਅਦ ਧੀਆਂ ਦਾ ਸਤਿਕਾਰ ਕਰੋ ਭ੍ਰੂਣ ਹੱਤਿਆ ਤੇ ਕਲਾਕਾਰੀ ਕੀਤੀ ਉਸ ਤੋਂ ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ ਨਸ਼ਿਆਂ ਤੇ ਕੀਤੀ ਉਸ ਤੋਂ ਬਾਅਦ ਉਹ ਬਲੱਡ ਦਾਨ ਦੇਈ ਉਸ ਤੋਂ ਬਾਅਦ ਮਾਇਆ ਕੋਲਕਾ ਚ ਪਾਉਣ ਦੀ ਜ ਉਸ ਤੋਂ ਫਤਿਹਵੀਰ ਦੇ ਬੱਚੇ ਤੁਹਾਡੇ ਘਰ ਨੇ ਛੋਟੇ ਛੋਟੇ ਦਾ ਧਿਆਨ ਰੱਖਿਆ ਕਰੋ ਉਸ ਤੋਂ 라ਵਣ ਚਲਾਉਣਗੇ ਸਾਡੇ ਭੈਣ ਭਰਾ ਲੱਖਾਂ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡਾ ਹਾਦਸਾ ਹੋਇਆ ਉਹ ਵੀ ਦਿਖਾਇਆ ਹੋਇਆ ਉਸ ਤੋਂ ਤੇ ਬੱਚਿਆਂ ਨੂੰ ਕੰਨਾਂ 'ਚ ਹੈੱਡਫੋਨ ਨਾ ਲਾਉਣ ਦਿਓ ਉਸ ਤੋਂ ਬਾਅਦ ਆਪਸੋਆਂ ਨੇ ਸਿੰਘਾਂ ਤੇ ਚੱਕ ਲੈ ਨੌਜਵਾਨ ਐ ਇਸ ਤਰ੍ਹਾਂ ਤੁਸੀਂ ਜੇ ਹੋ ਸਕਦਾ ਵੀਡੀਓ ਬਣਾਉਣ ਤੋਂ ਪਹਿਲਾਂ ਉਹ ਬੰਦੇ ਦੀ ਜਾਨ ਬਚਾ ਸਕੀਏ ਉਸ ਤੋਂ ਬਾਅਦ ਤੁਹਾਡੇ ਬੱਚਿਆਂ ਨੂੰ ਇੱਥੇ ਲੈ ਕੇ ਆਉਣ ਦਾ ਸਭ ਤੋਂ ਵੱਡਾ ਇਹ ਫਾਇਦਾ ਵੀ ਤੁਹਾਡੇ ਬੱਚੇ ਆਪਣੇ ਹੱਥੀਂ ਕਲਾਕਿਰਤੀਆਂ ਬਣਾਉਣਗੇ ਬੱਚਿਆਂ ਨੇ ਬਣਾਈਆਂ ਹੋਈਆਂ ਤੁਹਾਡਿਆਂ ਦੀਆਂ ਉਸ ਤੋਂ ਬਾਅਦ ਕਿਸਾਨੀ ਅੰਦੋਲਨ ਆ ਗਿਆ ਉਸ ਤੋਂ ਸਾ ਵਚਾਈਏ ਜਿੰਨਾ ਵੀ ਤੁਹਾਡੇ ਘਰੇ ਵਿਰਸਾ ਪਿਆ ਉਹਨੂੰ ਸੰਭਾਲੋ ਪੁਰਾਣੇ ਸਮਾਨ ਨੂੰ ਉਸ ਤੋਂ ਪਰੰਛੀਆਂ ਨੂੰ ਜਿੰਨਾ ਹੋ ਸਕਦਾ ਚੋਗਾ ਪਾਈਏ ਵੱਧ ਤੋਂ ਵੱਧ ਪੰਛੀਆਂ ਦਾ ਖਿਆਲ ਕਰੀਏ ਤਾਂ ਜੋ ਸਾਡਾ ਵਾਤਾਵਰਨ ਸ਼ੁੱਧ ਹੋ ਸਕੇ ਇਹ ਸਾਰੇ ਮੈਸੇਜ ਤੁਹਾਡੇ ਬੱਚਿਆਂ ਲਈ ਬਣਾਏ ਗਏ ਆ ਤਾਂ ਜੋ ਕਿ ਤੁਹਾਡੇ ਬੱਚੇ ਜਦੋਂ ਇੱਥੇ ਆਉਣਗੇ ਉਹ ਪੰਛੀਆਂ ਨੂੰ ਚੋਗਾ ਪਾਉਣਗੇ ਵਿਰਸੇ ਨੂੰ ਸੰਭਾਲਣਗੇ ਸਮਾਜਿਕ ਬਰਾਈਆਂ ਤੋਂ ਦੂਰ ਹੋਣਗੇ ਤੇ ਹਰ ਪ੍ਰਕਾਰ ਦੇ ਟਰੈਕਟਰਾਂ ਦੇ ਮਾਡਲ ਦੇਖਣਗੇ ਤੁਹਾਡੇ ਬੱਚੇ ਵੀ ਆਪਣੇ ਇਹ ਇਧਰ ਪੁਰਾਣਾ ਵੀ ਦਿਖਾ ਦਈਏ ਜਿਵੇਂ ਸਾਡੇ ਕੋਲੇ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਤੇ ਫੱਟੀ ਪਈ ਆ ਤੁਹਾਡੇ ਬੱਚਿਆਂ ਨੂੰ ਰਿਵਾੜੇ ਨਾਲ ਜਰੂਰ ਜੋੜੋ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਵਾਸਤੇ ਉਸ ਤੋਂ ਬਾਅਦ ਇਹ ਪ੍ਰਾਣੇ ਘੜੇ ਆ ਗਏ ਜਿਵੇਂ ਤੁਸੀਂ ਵੇਖ ਰਹੇ ਹੋ ਉਸ ਤੋਂ ਬਾਅਦ ਉੱਟਾਂ ਤੇ ਰੱਖਣ ਵਾਲਾ ਪਾਖੜਾ ਆ ਗਿਆ ਉਸ ਤੋਂ ਬਾਅਦ ਇਹ ਮਕਸੂਦ ਆ ਗਿਆ 100 ਸਾਲ ਪੁਰਾਣਾ ਉਸ ਤੋਂ ਬਾਅਦ ਇਹ ਤਾਣੀ ਬੁਣਨ ਵਾਲੀਆਂ ਰੀਲਾ ਆ ਗਈ ਜਿਵੇਂ ਇਤਾਂ ਦਾ ਸਮਾਨ ਹੈ ਤੁਹਾਡੇ ਘਰੇ ਪਿਆ ਮੇਰੇ ਨਾਲ ਵੱਧ ਕੇ ਪਿਆ ਜਿਵੇਂ ਤੁਸੀਂ ਇਹ ਵੇਖ ਰਹੇ ਹੋ ਨੀਲਾ ਸਾਹਿਬ ਇਹ ਪੁਰਾਣਾ ਬਿਲਕੁਲ 70 80 ਸਾਲ ਪਹਿਲਾਂ ਦਾ ਮੇਰੇ ਮਾਤਾ ਜੀ ਨੇ ਆਪਣੇ ਹੱਥੀ ਬਣਾਇਆ ਸੀ ਬਣਿਆ ਕਾਦੇ ਕਣਕ ਦੇ ਨਾਲ ਦਾ ਬਣਿਆ ਦੇਸੀ ਕਣਕ ਬਿਲਕੁਲ ਜੋ ਕਿ ਤੁਸੀਂ ਵੇਖ ਸਾਡੇ ਬਹੁਤ ਹੀ ਪ੍ਰਾਣਾ ਬਣਿਆ ਸ਼ਾਦੀਆਂ ਦੇ ਵਿੱਚ ਮਠਿਆਈ ਪਾ ਕੇ ਦਿੰਦੇ ਸੀ ਸਾਡੇ ਬਜ਼ੁਰਗ ਤਾਕੜੇ ਸੀ ਇਹਨੂੰ ਲੱਡੂਆਂ ਦਾ ਭਰਿਆ ਖਾ ਜਾਂਦੇ ਸੀ ਹਾਂ ਉਸ ਤੋਂ ਬਾਅਦ ਇਹਨਾਂ ਮੂਲੇ ਆ ਗਿਆ ਖਖਲੀ ਮੂਲਾ ਉੱਧਰ ਰੱਖਣ ਵਾਲੇ ਮਧਾਨੀਆਂ ਆ ਗੀਆਂ ਉਸ ਤੋਂ ਬਾਅਦ ਇਹ ਘੜੇ ਦੇ ਤੁਸੀਂ ਦੇਖ ਸਕਦੇ ਕਿੰਨੀ ਮਿਹਨਤ ਕੀਤੀ ਹੈ ਹੱਥਾਂ ਦੀ ਕਲਾਕਾਰੀ ਹੈ ਵੀ ਉਸ ਕਲਾਕਾਰ ਦੀ ਉਸ ਤੋਂ ਬਾਅਦ ਇਹ ਉਹ ਕਨਾਲੀ ਹੈ ਜਿਹਦੇ ਵਿੱਚ ਰਾਠੀ ਨੂੰ ਉਹਦੀ ਮਾਂ ਨਮਾਉਂਦੀ ਰਹੀ ਮੇਰੇ ਮਾਤਾ ਸਤ ਸਤਕਾਰ ਜੋ ਸਰਜੀਤ ਕੌਰ ਮੈਨੂੰ ਇਸ ਦੇ ਵਿੱਚ ਨਵਾਇਆ ਕਰਦੀ ਮੇਰੀ ਬਚਪਨ ਦੀ ਨਿਸ਼ਾਨੀਆਂ ਤੁਸੀਂ ਵੀ ਇਦਾਂ ਦੀਆਂ ਨਿਸ਼ਾਨੀਆਂ ਪ੍ਰਾਣੀਆਂ ਇਹ ਝੋਲਾ ਵੀ ਮੇਰੇ ਮਾਤਾ ਦੇ ਹੱਥਾਂ ਦਾ ਬਣਾਇ ਤੇ ਇੱਕ ਵਾਰੀ ਬਠਿੰਡਾ ਮਾਨਸਾ ਰੋਡ ਦੇ ਉੱਪਰ ਰਾਠੀ ਕਲਾ ਕੇਂਦਰ ਪੰਜਾਬ ਦਾ ਜੁੱਬਾ ਜਰੂਰ ਵੇਖ ਕੇ ਜਾਇਓ ਮੈਂ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਹਨ ਤੁਹਾਨੂੰ ਬਾਤ